ਜਗਬਾਣੀ ਦੇ ਵੀ ਸਿਰੇ ਚੱਲਿਆ।
ਪਹਿਲੇ ਕਾਲ ਆਂਦੀ ਹੈ ਦੁਪਹਿਰੇ, ਉਸ ਤੋਂ ਬਾਅਦ ਇਹ ਲਗਾਤਾਰ ਇਹ ਦੂਜਾ ਮੁੰਡਾ ਜਿਹੜਾ ਫੜੋ ਪਕੜਵਾਇਆ ਵਾ, ਥਾਣੇ ਪਕੜਿਆ ਜਿਹਨੂੰ, ਉਹਦੀਆਂ ਕਾਲਸ ਦੇਖੋ ਕਿੰਨੀਆਂ ਆਈਆਂ। ਇਹ ਦੇਖੋ, ਇਹ ਕਾਲਸ ਆਈਆਂ, ਇਹ ਸਾਰੀਆਂ ਉਹਦੀਆਂ ਮਿਸਡ ਕਾਲ। ਅਸੀਂ ਚੁੱਕਦੇ ਹੀ ਨਹੀਂ ਪਏ ਉਹਦੀਆਂ ਕਾਲ ਕੀ।
ਜਗ੍ਹਾ ਤੇ ਕੀ ਗੱਲਬਾਤ ਹੋਈ ਉਹ?
ਮੇਰਾ ਨਾਮ ਸੁਦੀਪ ਸੱਭਰਵਾਲ ਹੈ ਜੀ। ਮੇਰੀ ਰਾਣੀ ਕਾ ਬਾਗ ਸਾਈਨ ਪ੍ਰਿੰਟਿੰਗ ਨਾਮ ਦੀ ਸ਼ਾਪ ਹੈ। ਅਸੀਂ ਇੱਕ ਦੁਕਾਨਦਾਰ ਬੰਦੇ ਹਾਂ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੋਣਾ, ਸ਼ਰੇਆਮ ਗੁੰਡਾਗਰਦੀ, ਦਸ ਤੋਂ ਬਾਰਾਂ ਜਾਣੇ ਇੱਕ ਵੱਖਰੇ ਸ਼ਹਿਰ ਤੋਂ, ਬਟਾਲੇ ਤੋਂ ਆ ਰਹੇ ਨੇ, ਜਿਹੜੇ ਸਾਨੂੰ ਜਾਣਦੇ ਵੀ ਨਹੀਂ, ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਕੌਣ ਆ ਜਾਂ ਸਾਨੂੰ ਨਹੀਂ ਪਤਾ ਉਹ ਕੌਣ ਨੇ, ਆ ਕੇ ਇਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਕਰਦੇ ਨੇ। ਮੈਨੂੰ ਸਮਝ ਨਹੀਂ ਲੱਗੀ ਕਿ ਕੀ ਕਰਾਂਗੇ ਅਸੀਂ।
ਕੀ ਸਮਝਦੇ, ਪੋਸ਼ ਇਲਾਕਾ ਵਾ ਐਡਾ ਰਾਣੀ ਕਾ?
ਹਾਂ, ਫਿਰ ਫਿਰ ਦੇਖੋ, ਸਾਡੇ ਤੋਂ ਥੋੜੀ ਜਿਹੀ ਦੂਰ ਮੋੜ ਤੇ deputy C M, ex deputy C M Soni ਸਾਹਿਬ ਦੀ ਕੋਠੀ ਹੈ, ਸੌ ਮੀਟਰ ਤੇ ਚੌਂਕੀ ਹੈ, ਫਿਰ ਮੰਦਿਰ ਹੈਗਾ, ਉੱਥੇ ਪੁਲਿਸ ਦਾ ਨਾਕਾ ਹਰ ਵੇਲੇ ਲੱਗਾ ਰਹਿੰਦਾ ਵਾ। ਤੇ ਅਗਲੇ ਲਾਲ ਬੱਤੀ ਲਾ ਕੇ ਸ਼ਰੇਆਮ ਗੱਡੀ 'ਚ ਆਏ ਨੇ, ਕਾਲੀਆਂ ਫਿਲਮਾਂ ਕੀਤੀਆਂ ਹੋਈਆਂ ਨੇ, ਜੈਟ ਬਲੈਕ ਫਿਲਮਾਂ, ਆ ਕੇ ਗੁੰਡਾਗਰਦੀ ਕਰਕੇ ਚੱਲ ਗਏ।
ਨਹੀਂ, ਲਾਲ ਬੱਤੀ ਲੱਗੀ, ਕੋਈ ਸਰਕਾਰੀ ਗੱਡੀ ਸੀ ਉਹ?
ਕੀ ਸਮਝਦੇ, ਉਹਨਾਂ ਕੋਲ ਡਰ?
ਇਹਦੇ ਇਹ ਤੇ ਪੁਲਿਸ ਤਫਤੀਸ਼ ਕਰੇਗੀ ਕੀ ਸਰਕਾਰੀ ਗੱਡੀ ਸੀ, ਕੀ ਫੋਰਚੂਨਰ ਗੱਡੀ ਸੀ, ਅੰਦਰ ਵੀਵੀਆਈਪੀ ਲਾਲ ਰੈੱਡ ਲਾਈਟ ਬੱਤੀ, ਰੈੱਡ ਬਲੂ ਬੱਤੀ ਲੱਗੀ ਹੋਈ ਸੀ। ਜਗਾ ਕੇ ਆਏ ਨੇ ਪੂਰਾ ਡਰਾਉਣ ਧਮਕਾਉਣ ਵਾਸਤੇ ਕਿ ਅਸੀਂ ਸ਼ਰੇਆਮ ਆ ਰਹੇ ਹਾਂ।
ਸਰ, ਤੁਹਾਨੂੰ ਲੱਗਦਾ ਨਹੀਂ ਜੇ ਮੁੰਡੇ ਨੂੰ ਤੁਸੀਂ ਨਾ ਬਚਾਉਣ ਦੀ ਕੋਸ਼ਿਸ਼ ਕਰਦੇ ਤਾਂ ਕੋਈ ਅਹ,
ਬਿਲਕੁਲ, ਜੇ ਮੈਂ ਨਾ ਹੁੰਦਾ ਦੁਕਾਨ ਤੇ ਤੇ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਸਮਝ, ਉਹ ਉਹਨਾਂ ਨੇ ਵੱਧ ਤੋਂ ਵੱਧ ਜੋ ਨੁਕਸਾਨ ਕਰ ਸਕਦੇ ਉਹਨਾਂ ਨੇ ਕਰ ਜਾਣਾ ਸੀ। ਸਾਡਾ ਇੱਕੋ ਇੱਕ ਬੱਚਾ ਵਾ, ਜੇ ਕੱਲ ਨੂੰ ਉਹ ਨੁਕਸਾਨ ਉਹ ਕਰ ਜਾਂਦੇ ਤੇ ਅਸੀਂ ਕੀ ਕਰਦੇ? ਆਏ ਉਹ ਨੁਕਸਾਨ ਕਰਨ ਦੀ ਨੀਅਤ ਨਾਲ ਸੀ।
ਦੁਕਾਨ ਵਿੱਚ ਕੌਣ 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 ਸੀ ਦੁਕਾਨ ਵਿੱਚ?
ਦੁਕਾਨ ਤੇ ਸਿਰਫ ਇੱਕ ਮੇਰਾ ਬੇਟਾ ਸੀ ਤੇ ਇੱਕ ਦੋ ਸਟਾਫ ਦੇ ਲੜਕੇ ਹੋਰ ਸੀ। ਹੁਣ ਦਿਨ ਵੇਲੇ ਲੜਕੀਆਂ ਸਾਡੀ ਦੁਕਾਨ ਤੇ ਹੁੰਦੀਆਂ ਵਾ, ਕਿਸੇ ਵੇਲੇ ਹੁਣ ਕਿਸੇ ਵੇਲੇ ਵੀ ਅੱਗੇ ਤੇ ਉਹ ਜਾਣਦੇ ਨਹੀਂ ਸੀ ਸਾਨੂੰ ਤੇ ਇੰਨੀ ਹਰਕਤ ਉਹਨਾਂ ਨੇ ਕਰਤੀ, ਹੁਣ ਤੇ ਦੁਸ਼ਮਣੀ ਪੈ ਗਈ ਉਹਨਾਂ ਨਾਲ। ਅਸੀਂ
ਕਿੰਨਾ ਕੁ ਡਰ ਦਾ ਮਾਹੌਲ ਸੀ ਜਦੋਂ ਭਾਜੀ ਉਹ ਆਏ ਆ, ਜਦੋਂ ਤੁਸੀਂ?
ਬਹੁਤ ਜ਼ਿਆਦਾ ਅਸੀਂ ਡਰ ਗਏ ਸੀ। ਦੇਖੋ ਨਾ, ਦਸ ਤੋਂ ਬਾਰਾਂ ਜਾਣੇ ਆ ਗਏ ਸਾਡੇ, ਅਸੀਂ ਤੇ ਬਿਲਕੁਲ ਨਿਹੱਥੇ ਹੈਗੇ ਸੀ, ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ, ਸਮਝ ਨਹੀਂ ਲੱਗੀ ਉਸ ਟਾਈਮ।
ਕੀ ਮੰਗ ਕੀ ਕਰਦੇ ਹੋ?
ਮੰਗ ਉਹਨਾਂ ਦੇ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਨੂੰਨੀ ਵਾਰ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਕੋਈ ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ ਭਾਜੀ?
ਬਿਲਕੁਲ ਹੋਣ ਹੈਗੇ, ਇੱਕ ਜਾਣੇ ਕੋਲ ਤੇ ਹੈਗਾ ਸੀ, ਬਾਕੀਆਂ ਕੋਲ ਵੀ ਹੋਣਗੇ। ਜਿਹੜੇ ਇੰਨੀ ਹਿੰਮਤ ਕਰ ਰਹੇ ਨੇ, ਇੰਨੀ ਦੂਰੋਂ ਆ ਗਏ ਬਟਾਲਿਓ, ਇੱਥੇ ਮਾਰਨ ਕੁੱਟਣ ਵਾਸਤੇ ਆ ਗਏ, ਉਸ ਤਰ੍ਹਾਂ ਤਿਆਰੀ ਨਾਲ ਆਏ ਹੋਣਗੇ, ਇਸ ਤਰ੍ਹਾਂ ਥੋੜਾ ਆਏ ਹੋਣਗੇ।
ਹੁਣ ਕੀ
ਕਾਰਨ ਕੀ ਸੀ ਕਿ ਸਿੱਧਾ ਤੁਹਾਡੇ ਕੋਲ ਆ ਕੇ ਤੁਹਾਡੇ ਉੱਤੇ ਅਟੈਕ ਕੀਤਾ, ਕੀ ਕਾਰਨ?
ਕਾਰਨ ਸਾਡੇ ਨਾਲ ਕੋਈ ਉਹਦਾ ਲੈਣ ਦੇਣ ਨਹੀਂ ਸੀ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇੱਕ ਮੁੰਡਾ ਕੈਨੇਡਾ ਹੈਗਾ ਵਾ, ਪਾਹੁਲਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ, ਮੈਨੂੰ ਉਹਦਾ ਨਾਮ ਮੈਂ ਜਾਣਦਾ ਵੀ ਨਹੀਂ ਉਹਨੂੰ, ਸਾਨੂੰ ਪਤਾ ਵੀ ਨਹੀਂ ਹੈ। ਉਹਨੇ ਸਿਰਫ ਬੇਟੇ ਨੂੰ ਕਾਲ ਕਰਦਾ ਪਿਆ ਕਿ ਉਹ ਬਟਾਲੇ ਦਾ ਹੀ ਕੋਈ ਮੁੰਡਾ ਵਾ ਜ਼ੋਰਾਵਰ ਸਿੰਘ, ਉਹਦੇ ਨਾਲ ਗੱਲ ਕਰਾ। ਬਸ ਇਸ ਗੱਲ ਤੋਂ ਉਹ ਕਹਿੰਦਾ ਮੇਰੇ ਕੋਲ ਥੋੜਾ ਬੈਠਾ ਰਹਿੰਦਾ ਜਿਹੜੀ ਮੈਂ ਗੱਲ ਕਰਾਵਾਂ, ਉਹ ਬਸ ਇਹਦਾ ਦੋਸਤ ਹੈਗਾ ਵਾ, ਇਹਦਾ ਪਿਆਰ ਆ ਉਹਦੇ ਨਾਲ, ਇਸ ਕਰਕੇ ਕਿ ਇਹਨਾਂ ਦਾ ਆਪਸ 'ਚ ਇੰਨਾ ਪਿਆਰ ਕਿਉਂ ਹੈ? ਅਸੀਂ ਉਹਨੂੰ ਤੇ ਕੁਝ ਕਹਿ ਨਹੀਂ ਸਕਦੇ ਬਟਾਲੇ ਦੇ ਸ਼ਹਿਰ ਦੇ ਵਿੱਚ, ਉਹ ਵੀ ਬਟਾਲੇ ਦਾ, ਉਹ ਵੀ ਬਟਾਲੇ ਦੇ ਸਾਰੇ, ਅਸੀਂ ਇਹਨੂੰ ਨੱਪੀਏ, ਥੋੜਾ ਇਹਨੂੰ ਥ੍ਰੈਟ ਕਰੀਏ।
ਕਿ ਇਹਨੂੰ ਸਿਰਫ ਦੋਸਤ ਹੋਣ ਦਾ ਖਮਿਆਜਾ ਭੁਗਤਣਾ ਪੈ ਰਿਹਾ।
ਹਾਂ, ਦੋਸਤੀ ਦਾ ਖਮਿਆਜਾ ਭੁਗਤਣਾ ਪਿਆ। ਇਹ ਬਹੁਤ ਜ਼ਿਆਦਾ ਵੀ ਹੋ ਸਕਦਾ ਸੀ, ਅਜੇ ਪ੍ਰਮਾਤਮਾ ਨੇ, ਵਾਹਿਗੁਰੂ ਨੇ ਸਾਨੂੰ ਬਚਾ ਦਿੱਤਾ।
ਜਿਵੇਂ ਕੈਨੇਡਾ ਤੋਂ ਇੱਥੋਂ ਬੰਦੇ ਭੇਜੇ ਆ ਉਹਨੇ, ਤੇ ਇਹਨਾਂ ਤੁਹਾਨੂੰ ਉਹ ਜਾਣਦੇ ਵੀ ਨਹੀਂ ਸੀ, ਇਹ ਪੈਸੇ ਪੂਸੇ ਦਾ ਵੀ ਵੀ ਲੈ ਕੇ?
ਬਿਲਕੁਲ ਪੈਸੇ ਦਾ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਕੈਨੇਡਾ ਬੈਠ ਕੇ ਕਿੰਨਾ ਕੁਝ ਹੋ ਰਿਹਾ ਵਾ, ਕੈਨੇਡਾ ਬੈਠ ਕੇ ਲੋਕੀ ਕਈ ਕਰੀ ਜਾਣ ਡੇ, ਗੇਮਾਂ ਕਮਾਈ ਜਾ ਰਹੇ, ਕਾਂਡ ਕਰਾਈ।
ਕੋਈ ਤੁਹਾਨੂੰ ਕੋਈ ਪਹਿਲੇ ਕੋਈ ਕੋਲ ਵਗੈਰਾ ਤਾਂ ਨਹੀਂ ਕੋਈ ਆਈ, ਜਿਵੇਂ ਕੋਈ ਜਿਵੇਂ ਲੋਕੀ ਅੱਜ ਕੱਲ੍ਹ ਫਰੋਤੀਆਂ ਵਗੈਰਾ
ਥ੍ਰੈਟ ਹੋਈ ਆ।
ਨਹੀਂ, ਥ੍ਰੈਟ ਕਾਲ ਤੇ ਉਹਨੇ ਕੀਤੀ ਕੀਤੀ ਸੀ ਜਦੋਂ ਪਹਿਲੇ ਦੁਪਹਿਰੇ ਕੀਤੀ ਹੈ ਕਿ ਜੇ ਤੂੰ ਨਹੀਂ ਗੱਲ ਕਰਾਏਗਾ, ਮੈਸੇਜ ਹੈਗੇ ਨੇ ਬਕਾਇਦਾ ਕਿ ਗਾਲਾਂ ਕੱਢੀਆਂ ਮੈਂ, ਤੇਰਾ ਦਾਦਾ ਵੀ ਗੱਲ ਕਰਾਏਗਾ, ਤੇਰੇ ਸਾਰਾ ਖਾਨਦਾਨ ਗੱਲ ਕਰਾਏਗਾ ਉਹਦੇ ਨਾਲ, ਤੂੰ ਕਿਵੇਂ ਨਹੀਂ ਗੱਲ ਕਰਾਏਗਾ, ਸਾਨੂੰ ਜਾਂਚ ਹੈਗੀ ਆ।
ਤੇ ਕੋਈ ਇਸ ਤਰ੍ਹਾਂ?
ਬਿਲਕੁਲ ਥ੍ਰੈਟ ਕਾਲ ਕੀਤੀਆਂ।
ਫਿਰ ਕਦੋਂ ਤੁਸੀਂ ਪੁਲਿਸ ਕਾਰਵਾਈ ਕਰੀ, ਉਸ ਤੋਂ ਬਾਅਦ ਵੀ ਆਇਆ ਉਹਨਾਂ
ਹਾਂ, ਜਦੋਂ ਅਸੀਂ ਉਸ ਦਿਨ ਇੱਕ ਤਰੀਕ ਰਾਤ ਨੂੰ ਅਸੀਂ ਉਹਨੂੰ ਦਸ ਵਜੇ ਅਸੀਂ ਥਾਣੇ ਫੜਾ ਵੀ ਆਏ ਆ, ਪੁਲਿਸ ਕੋ ਉਹਨੂੰ ਅਰੈਸਟ ਕਰਵਾ ਆਏ ਆ।
ਇੱਕ ਬੰਦਾ ਫੜਿਆ ਗਿਆ
ਇੱਕ ਬੰਦਾ ਸਾਡੇ ਕਾਬੂ ਇੱਕ ਬੰਦਾ ਆਇਆ ਨਾ, ਬਾਕੀ ਤੇ ਭੱਜ ਗਏ। ਅਸੀਂ ਕੋਈ ਹੈ ਨਹੀਂ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਨਹੀਂ ਤੇ ਅਸੀਂ ਵੀ ਪੂਰਾ ਇੰਤਜ਼ਾਮ ਰੱਖਦੇ, ਬੰਦੇ ਰੱਖਦੇ ਆਪਣੇ ਇੱਥੇ ਬੁਲਾਉਂਦੇ, ਲੇਕਿਨ ਕੋਈ ਹੈ ਹੀ ਨਹੀਂ ਸੀ ਇੱਥੇ, ਸਾਨੂੰ ਪਤਾ ਹੀ ਨਹੀਂ ਸੀ।
ਨੂੰ? ਕੀ ਮੰਗ ਕੀ ਕਰਦੇ ਹੋ?
ਮੰਗ ਉਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਸਾਰਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਤੇ ਗੱਡੀਆਂ ਜਿਹੜੀਆਂ ਉਹ ਲਾਲ ਬੱਤੀ ਕਿਵੇਂ ਲਾ ਕੇ, ਕਿਹਦੀ ਸ਼ਹਿ 'ਚ ਲਾ ਕੇ ਘੁੰਮਦੇ ਪਏ ਨੇ, ਉਹ ਵੀ ਪਤਾ ਕਰਨਾ ਚਾਹੀਦਾ।
ਠੀਕ। ਇਹ ਕੀ ਅਹ, ਘਟਨਾ ਵਾਕਿਆ ਹੋਇਆ, ਉਹ ਦੱਸੋ ਜੀ।
ਮੇਰਾ ਨਾਮ ਚੰਦਨ ਸੱਭਰਵਾਲ ਆ ਅਤੇ ਮੇਰੀ ਦੁਕਾਨ ਰਾਣੀ ਕਾ ਬਾਗ 'ਚ ਆ, ਸਾਈ ਪ੍ਰਿੰਟਿੰਗ ਦੇ ਨਾਮ ਤੋਂ।
ਇਹ ਸਾਹਮਣੇ ਦੇ।
ਅਤੇ ਇਹ ਇੱਕ ਵਜੇ ਪੰਜ ਛੇ ਵਜੇ ਮੈਨੂੰ ਫੋਨ ਆਇਆ ਬਾਹਰੋਂ ਕਿ ਆਪਣਾ ਕਿਸੇ ਮੁੰਡੇ ਦਾ ਬਾਹਰੋਂ ਫੋਨ ਆਇਆ ਕਿ ਇੱਦਾਂ ਤਾਂ ਆਪਣਾ ਕੋਈ ਮੁੰਡਾ ਹੈਗਾ, ਉਹਦੇ ਨਾਲ ਮੇਰੀ ਗੱਲ ਕਰਾ। ਮੈਂ ਕਿਹਾ ਮੈਂ ਕਿਉਂ ਗੱਲ ਕਰਾਵਾਂ, ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ, ਜਿਹੜੀ ਗੱਲ ਹੈਗੀ ਹੈ ਤੂੰ ਆਪੇ ਉਹਦੇ ਨਾਲ ਕਰ ਲਾ, ਮੈਂ ਮੈਨੂੰ ਕਿਉਂ ਫੋਨ ਕਰਨ ਡਿਆ ਆ। ਫਿਰ ਥੋੜ੍ਹੀ ਜਿਹੀ ਉਹ ਬਹਿਸ ਬਾਸੀ ਬਹਿਸ ਹੋਈ ਅਤੇ ਕਹਿੰਦਾ ਕਿ ਕੋਈ ਨਹੀਂ, ਮੈਨੂੰ ਪਤਾ ਤੂੰ ਕਿੱਥੇ ਹੁੰਦਾ, ਮੈਂ ਕਰਦਾ। ਨਾਲ ਹੀ ਦਸ ਮਿੰਟ ਬਾਅਦ ਕਿਸੇ ਦਾ ਮੈਨੂੰ ਬਟਾਲਿਓਂ ਫੋਨ ਆ ਗਿਆ ਕਿ ਕਿੱਥੇ ਹੈਗਾ। ਮੈਂ ਕਿਹਾ ਮੈਂ ਇੱਥੇ ਅੰਮ੍ਰਿਤਸਰ ਹੈਗਾ। ਕਿਉਂ, ਕੀ ਹੋਇਆ? ਕਹਿੰਦਾ ਅੰਮ੍ਰਿਤਸਰ ਕਿੱਥੇ ਹੈਗਾ, ਆਪਾਂ ਵੀ ਅੰਮ੍ਰਿਤਸਰ ਹੈਗੇ ਹਾਂ। ਮੈਂ ਮੈਂ ਰਾਣੀ ਕਾ ਬਾਗ ਹੈਗਾ। ਕਹਿੰਦੇ ਚੱਲ ਕੋਈ ਨਹੀਂ, ਆਪਾਂ ਆਉਂਦੇ ਹਾਂ। ਇੰਨੀ ਗੱਲ ਹੋਈ, ਦਸ ਪੰਦਰਾਂ ਮਿੰਟ ਬਾਅਦ ਫੋਨ ਆਇਆ ਕਿ ਹਾਂਜੀ ਕਿੱਥੇ ਹੈਗਾ। ਮੈਂ ਕਿਹਾ ਮੈਂ ਰਾਣੀ ਕਾ ਬਾਗ ਹੈਗਾ। ਕਹਿੰਦਾ ਆਪਾਂ ਵੀ ਰਾਣੀ ਕਾ ਬਾਗ ਖਲੋਤੇ ਹਾਂ, ਤੂੰ ਕਿੱਥੇ ਹੈਗਾ? ਮੈਂ ਕਿਹਾ ਮੈਂ ਆਪਣੀ ਦੁਕਾਨ 'ਤੇ ਹੈਗਾ ਆ। ਫਿਰ ਕਹਿੰਦੇ ਦੁਕਾਨ ਕਿਹੜੀ ਆ? ਮੈਂ ਇਹ ਦੁਕਾਨ ਹੈਗੀ ਆ। ਅਤੇ ਫਿਰ ਉੱਥੇ ਆ ਜਾਂਦੇ ਉਹ, ਅਤੇ ਘੱਟੋ ਘੱਟ ਦਸ ਤੋਂ ਬਾਰਾਂ ਜਾਣੇ ਆਏ ਅਤੇ ਮੈਂ ਕਾਊਂਟਰ 'ਤੇ
ਫੋਰਚੂਨਰ ਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ,
ਅਤੇ ਆਏ ਵੀ ਫੋਰਚੂਨਰ ਦੇ ਵਿੱਚ, ਜਿਹਨੂੰ ਪੁਲਿਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ, ਨਾਲ ਸ਼ੀਸ਼ੇ ਸਾਰੇ ਕਾਲੇ ਸੀ ਉਹਦੇ,
ਇੱਕ ਕੀ ਆ।
ਹੂੰ।
ਦੋ ਗੱਡੀਆਂ 'ਚ ਆਏ ਉਹ।
ਜਿਹੜੇ ਬੰਦੇ ਉਹ ਤੁਹਾਨੂੰ ਜਾਣਦੇ ਸੀ, ਜਿਹੜੇ ਉੱਥੇ ਮੌਕੇ ਤੇ ਜਿਹੜੇ ਆਏ ਦਸ ਤੋਂ ਬਾਰਾਂ ਬੰਦੇ ਆਏ, ਤੁਹਾਨੂੰ ਜਾਣਦੇ ਸੀ?
ਇੱਕ ਜਣਾ ਵੀ ਨਹੀਂ ਜਾਣਦਾ ਸੀ ਉਹਨਾਂ ਤੋਂ, ਮੇਰਾ ਨਾਂ ਵੀ ਨਹੀਂ ਪਤਾ ਸੀ।
ਹੂੰ
ਸਭ ਤੋਂ ਪਹਿਲਾਂ ਉਹਨਾਂ ਦਾ ਕਾਊਂਟਰ 'ਤੇ ਆ ਕੇ ਖਲੋ ਕੇ ਪੁੱਛਣ ਪੁੱਛਦੇ ਆ ਕਿ ਹਾਂਜੀ ਚੰਦਨ ਕੌਣ ਆ?
ਹੂੰ
ਮੈਂ ਕਿਹਾ ਮੈਂ ਹੈਗਾ ਚੰਦਨ। ਅਤੇ ਆ ਕੇ ਕਹਿੰਦੇ ਕਿ ਦੋ ਕੁ ਮਿੰਟ ਸਾਈਡ 'ਤੇ ਆ, ਗੱਲ ਕਰਨੀ। ਮੈਂ ਹਾਂਜੀ ਦੱਸੋ। ਜਦੋਂ ਮੈਂ ਸਾਈਡ 'ਤੇ ਗਿਆ ਉਦੋਂ ਕਹਿੰਦੇ ਕਿ ਬਾਹਰ ਆ। ਮੈਂ ਕਿਹਾ ਬਾਹਰ ਕੀ ਗੱਲ ਕਰਨੀ, ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲਓ ਗੱਲ। ਕਹਿੰਦੇ ਨਹੀਂ ਆਪਾਂ ਬਟਾਲਿਓਂ ਆ ਗਏ ਹਾਂ ਤੇ ਤੂੰ ਬਾਹਰ ਨਹੀਂ ਆ ਸਕਦਾ। ਮੈਂ ਗੱਲ ਦੱਸ ਕੀ ਗੱਲ ਹੈਗੀ ਆ ਇੱਦਾਂ ਦਾ। ਫਿਰ ਉਨੀ ਦੇਰ ਨੂੰ ਪਾਪਾ ਆ ਗਏ ਅੰਦਰ, ਅਤੇ ਜਦੋਂ ਪਾਪਾ ਆਏ ਅੰਦਰ ਤਾਂ ਪੁੱਛਦੇ ਇਹ ਕੌਣ ਹੈਗੇ ਆ, ਅਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ।
ਹੂੰ
ਅਤੇ ਉਸ ਤੋਂ ਬਾਅਦ ਇੱਕ ਮੁੰਡਾ ਹੈਗਾ ਸੀ, ਉਹਦੇ ਡੱਬ ਨਾਲ ਵੀ ਲੱਗਾ ਹੋਇਆ ਸੀ ਆਪਣਾ,
ਹੂੰ।
ਇੱਕ ਪਿਸਟਲ।
ਪਿਸਟਲ ਹੀ ਲੱਗਾ ਹੋਇਆ ਸੀ, ਡੱਬ ਨਾਲ ਲੱਗਾ ਹੋਇਆ ਸੀ, ਵੈਪਨ ਲੱਗਾ ਹੋਇਆ ਸੀ।
ਹਥਿਆਰ ਲੱਗਾ ਸੀ।
ਤੇ ਉਹ ਕਹਿੰਦਾ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਂਗੇ, ਸਾਡੇ ਕੋਲ ਸਾਰੇ ਇੰਤਜ਼ਾਮ ਹੈਗੇ ਆ।
ਹੂੰ
ਇੰਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਿਸ ਵਾਲਿਆਂ ਨੂੰ ਫੋਨ ਲਾਉਣ ਨਾਲ ਸ਼ਟਰ ਸੁੱਟ ਦਿੰਦੇ ਇਹਨਾਂ ਨੂੰ, ਅੰਦਰ ਹੀ ਡੱਕ ਲੈਂਦੇ ਆ, ਉਨੀ ਦੇਰ ਨੂੰ ਪੁਲਿਸ ਵਾਲੇ ਆ ਜਾਣਗੇ। ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾ ਬੰਦ ਕਰਨ ਲੱਗੇ ਆ, ਤੇ ਨਾਲ ਹੀ ਸਾਰੇ ਭੱਜ ਗਏ।
ਹੂੰ
ਜੋ ਭੱਜੇ ਆ, ਉਸੇ ਟਾਈਮ ਪੀਰੀਅਡ 'ਚ ਇੱਕ ਬੰਦਾ ਕਾਬੂ ਆ ਗਿਆ ਤੇ ਉਹਨੂੰ ਇੱਕ ਤਰੀਕ ਦਾ ਉੱਧਰ ਸਿਵਲ ਲਾਈਨ ਦਿੱਤਾ ਹੋਇਆ।
ਹੂੰ ਔਰ
ਹੂੰ
ਇੱਕ ਤਰੀਕ ਰਾਤ ਦਾ
ਸਰ, ਕਿਹਦੇ ਨਾਲ ਕ- ਕਹਿੰਦੇ ਸੀ ਵੀ ਗੱਲ ਕਰਾਣੀ? ਉਹ ਕੌਣ ਮੁੰਡਾ ਹੈ? ਕੋਈ ਤੁਹਾਡਾ ਕੋਈ ਵਾਕਫ ਹੈ? ਉਹ ਕਿੰਨਾ ਕਹਿੰਦੇ ਸੀ ਗੱਲ ਕਰਾਣੀ?
ਨਹੀਂ, ਮੇਰਾ ਦੋਸਤ ਹੈਗਾ ਉਹ ਜ਼ੋਰਾਵਰ, ਉਹ ਵੀ ਬਟਾਲੇ ਦਾ ਹੈਗਾ ਆ।
ਓਕੇ।
ਹੂੰ
ਹੂੰ।
ਤੇ ਕਦੋਂ ਤੁਹਾਡੇ ਨਾਲ ਕਦੋਂ ਇਹ ਗੱਲਬਾਤ ਕਰਾਂਗੇ, ਕੋਈ ਖਿੱਚਾ ਤਾਨੀ ਹੋਈ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਮੈਂ ਹੋਈ ਆ, ਵੇਖੋ ਨਿਸ਼ਾਨ ਪਿਆ ਆ।
ਹਾਂ, ਤੁਹਾਨੂੰ ਲੱਗਦਾ ਨਹੀਂ ਜੇ ਫਾਦਰ ਸਾਹਿਬ ਤੁਹਾਡੇ ਨਾਲ ਆਉਂਦੇ ਤਾਂ ਤੁਹਾਡਾ ਕੋਈ ਨੁਕਸਾਨ ਕਰ ਸਕਦੇ ਸੀ?
ਆਂਦੇ ਆ ਉਹਨਾਂ ਨੇ।
ਤੇ ਉਹ ਤੇ ਹੈਗਾ ਹੀ ਵੈਪਨ, ਦਸ ਬਾਰਾਂ ਜਾਣੇ ਆ, ਵੈਪਨ ਨਾਲ ਲੈ ਕੇ ਆਏ ਆ।
ਤੁਸੀਂ ਦੁਕਾਨ ਤੇ ਕਿੰਨੇ ਜਣੇ ਸੀ ਭਾਜੀ ਜਿਸ ਟਾਈਮ ਉਹ ਬੰਦੇ ਆਏ ਤੇ ਕਿੰਨੇ ਕੁ ਵਜੇ ਦਾ ਸਮਾਂ ਸੀ ਭਾਜੀ?
ਮੈਂ ਸੀ ਇੱਕ, ਨਾਲੇ ਦੋ ਦੁਕਾਨ ਦੇ ਮੁੰਡੇ ਸੀ ਬਸ।
ਹੂੰ
ਹੁਣ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਇਹੀ ਕਰਦੇ ਕਿ ਜਿਹੜੀ ਕਾਨੂੰਨੀ ਕਾਰਵਾਈ ਕਰੀ ਕਰਨ ਉਹ। ਤੇ
ਤੁਹਾਡੇ ਨਾਲ ਕਾਹਦੀ ਦੁਸ਼ਮਣੀ ਸੀ? ਤੁਹਾਡੇ ਨਾਲ ਕਾਹਦੀ ਦੁਸ਼ਮਣੀ ਜਿਹੜਾ ਤੁਹਾਡੇ ਕੋਲ ਆਏ ਹੋ?
ਮੇਰੇ ਨਾਲ ਤੇ ਕੋਈ ਵੀ ਨਹੀਂ ਹੈਗੀ।
ਇਹਨਾਂ ਨੂੰ ਫਿਰ ਇਹਨਾਂ ਨੂੰ ਭੇਜਿਆ ਕਿਹਨੇ ਫਿਰ, ਕੌ- ਕਿਵੇਂ ਆਏ ਤੁਹਾਡੇ ਕੋਲ?
ਤੁਸੀਂ ਤੁਹਾਡੇ ਕੋਲ ਕਿਉਂ ਆਏ?
ਕੈਨੇਡਾ ਤੋਂ ਹੈਗਾ ਇੱਕ ਮੁੰਡਾ,
ਹੂੰ
ਨਾ
ਅਹ ਪਾਹੁਲ ਨਾਮ ਹੈਗਾ, ਪਰਮਿੰਦਰ ਸਿੰਘ ਕਰਕੇ ਹੈਗਾ ਨਾਮ, ਉਹਨੂੰ ਸਾਰੇ ਪਾਹੁਲ ਕਹਿੰਦੇ ਆ।
ਹੂੰ
ਤੇ ਉਹਨੂੰ ਹੈਗਾ ਕਿ ਜਿਹੜਾ ਜਿਸ ਮੁੰਡੇ ਨਾਲ ਉਹਦਾ ਲੈਣ ਦੇਣ ਹੈਗਾ, ਜੋ ਉਹ ਕਹਿੰਦਾ ਆ, ਬਾਕੀ ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ ਲੈਣ ਦੇਣ ਹੈਗਾ ਵੀ ਕਿ ਨਹੀਂ ਹੈਗਾ, ਤੇ ਉਹ ਕਹਿੰਦਾ ਕਿ ਉਹ ਤੇਰੇ ਨਾਲ ਹੀ ਹੁੰਦਾ ਆ ਤੇ ਤੂੰ ਮੇਰੀ ਉਹਦੇ ਨਾਲ ਗੱਲ ਕਰਾ।
ਹੂੰ
ਮੈਂ
ਜਿਸ ਬੰਦੇ ਦਾ ਫੋਨ ਆਇਆ ਤੁਹਾਨੂੰ, ਉਹ ਤੁਹਾਡਾ ਵਾਕਫ ਸੀ? ਨੰਬਰ ਸੇਵ ਸੀ ਤੁਹਾਡੇ ਕੋਲ ਦਾ ਜਾਂ ਕੀ?
ਮੇਰੇ ਕੋਲ ਤਾਂ ਨੰਬਰ ਸੇਵ ਨਹੀਂ ਸੀ ਆ, ਮੈਂ ਵਿਖਾ ਵੀ ਸਕਦਾ, ਉਹਦਾ ਨੰਬਰ ਵੀ ਨਹੀਂ ਸੇਵ ਸੀ ਮੇਰੇ ਕੋਲ, ਅਨਨੋਨ ਨੰਬਰ ਕਰਕੇ ਹੈਗਾ ਉਹਦਾ।
ਹੂੰ ਹੂੰ
ਤੇ ਬਾ- ਬਾ- ਬਾਹਰੋਂ ਫੋਨ ਕਰਦਾ ਪਿਆ?
ਬਾਰਾਂ ਕੈਨੇਡਾ ਦਾ ਨੰਬਰ ਹੈਗਾ।
ਤੇ ਜਦੋਂ ਸਰ ਤੁਸੀਂ ਕਹਿ ਰਹੇ ਹੋ ਵੀ ਬੰਦੇ ਨੂੰ ਅਰੈਸਟ ਕਰਾਇਆ, ਉਸ ਤੋਂ ਬਾਅਦ ਵੀ ਉਹਨਾਂ ਦਾ ਕਾਲ ਆਈ ਤੁਹਾਨੂੰ?
ਹਾਂ, ਸਵੇਰੇ ਆ ਤੁਹਾਡੇ ਸਾਹਮਣੇ ਆ, ਆਪਾਂ ਦਸ ਵਜੇ ਦਾ ਦਸ ਵਜੇ ਦਾ ਅਰੈਸਟ ਕਰਾਤਾ ਹੋਇਆ ਆ ਤੇ ਸਵੇਰੇ ਪੰਜ ਬਵੰਜਾ ਤੱਕ ਫੋਨ ਆਉਂਦੇ ਰਹੇ ਆ।
ਹੂੰ ਕੀ ਕਹਿੰਦੇ ਕਾਲ ਕਰਕੇ ਬਾਅਦ ਚ? ਹੂੰ ਕੀ ਕਹਿੰਦੇ ਫੋਨ ਕਰਕੇ?
ਮੈਂ ਚੁੱਕੇ ਨਹੀਂ ਫੋਨ।
ਹੂੰ ਮੈਂ ਹਜੇ ਵੀ ਤੁਹਾਨੂੰ ਖਤਰਾ, ਹਜੇ ਵੀ ਕੋਈ ਖਤਰਾ ਤੁਹਾਨੂੰ ਹੈਗਾ?
ਥ੍ਰੈਟ ਹੀ ਕਰਨਾ ਸੀ ਉਹਨੇ।
ਤੇ ਖਤਰਾ ਹੈਗਾ ਹੀ ਆ। ਮੈਂ ਸਵੇਰੇ।
ਮੈਸੇਜ, ਉਹਨੇ ਮੈਸੇਜ ਪਾਇਆ ਕਿ ਆਹ ਤੂੰ ਚੰਗਾ ਨਹੀਂ ਕੀਤਾ, ਇਹ ਦੇਖੋ, ਇਹ ਆਹ ਗੱਲ ਚੰਗੀ ਨਹੀਂ ਕੀਤੀ, ਮੈਸੇਜ ਕੀਤਾ।
ਹੂੰ ਹੂੰ
ਤੇ ਮੈਂ ਇਹਨੂੰ ਬੇਟੇ ਨੂੰ ਕਹਿਤਾ ਸੀ ਕਿ ਤੂੰ ਫੋਨ ਕੋਈ ਨਹੀਂ ਚੁੱਕਣਾ ਹੁਣ।
ਜਿਹੜਾ ਇੱਕ ਰਾਣੀ ਕਾ ਬਾਗ ਸਾਈ ਪ੍ਰਿੰਟਿੰਗ ਵਾਲੇ ਗਏ ਆ, ਉਹਨਾਂ ਦੀ ਦੁਕਾਨ ਦੇ ਉੱਤੇ ਕੁਝ ਬੰਦਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਕੀ ਮੈਟਰ ਹੈਗਾ ਜੀ?
ਇਹਦੇ ਵਿੱਚ ਅ, ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ ਸੱਤ ਅੱਠ ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਲ ਆਪਸੀ ਕੋਈ ਕਸ਼ਮਕਸ਼, ਕੋਈ ਬਹਿਸਾ ਬਸਾਈ, ਮੂੰਹ ਬੁਲਾਰਾ ਹੁੰਦਾ ਆ, ਕੋਈ ਲੜਾਈ ਝਗੜਾ ਨਹੀਂ ਹੋਇਆ, ਮੌਕੇ ਤੇ ਵੀਡੀਓ 'ਚ ਦਿਖਦਾ ਹੈ। ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਹੈ। ਉਹ 'ਚ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੇਰੀ ਕਾਰਵਾਈ ਜਾਰੀ ਹੈ ਸਾਡੀ।
ਸਰ, ਜਿਹੜੀ ਇੱਕ ਗੱਡੀ ਲੈ ਕੇ ਆਏ, ਉਹ ਲਾਲ ਬੱਤੀ ਲੱਗੀ ਹੋਈ ਸੀ, ਬਲੈਕ ਫਿਲਮ ਲੱਗੀ, ਉਹ ਕਹਿੰਦੇ ਕਿ ਇਹ ਅਹੁਦੇਦਾਰ ਦੀ ਜਿਵੇਂ ਗੱਡੀ ਹੋਵੇ ਉਹ ਲੈ ਕੇ ਆਏ, ਉਹਦੇ ਨਾਲ ਵੀ ਉਹਨਾਂ ਨੇ ਧਮਕਾਉਣ ਦੀ ਕੋਸ਼ਿਸ਼।
ਉਹ ਵੀ ਅਸੀਂ ਸਾਰੀ ਤਸਦੀਕ ਕਰ ਰਹੇ ਹਾਂ ਵੀ ਉਹ ਗੱਡੀ ਕਿਹਦੀ ਆ, ਜੋ ਵੀ ਉਹਦੇ 'ਚ ਇਲੀਗਲ ਜਾਂ ਜਿਹੜੇ ਆਊਟ ਆਫ ਲਾਅ ਜਿਹੜੀਆਂ ਚੀਜ਼ਾਂ ਲੱਗੀਆਂ ਨੇ, ਉਹ ਅਸੀਂ ਵੈਰੀਫਾਈ ਕਰਕੇ ਤੇ ਤੁਹਾਨੂੰ ਰਿਪੋਰਟ ਕਰਾਂਗੇ ਸਾਰੀ ਉਹਦੇ ਬਾਰੇ।
ਸਰ, ਕਿੰਨੀਆਂ ਗੱਡੀਆਂ ਆਈਆਂ ਸੀ ਜੀ ਟੋਟਲ?
ਉਹ ਜੀ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ, ਸਾਨੂੰ ਇੱਕ ਤੋਂ ਦੋ ਗੱਡੀਆਂ ਦਿਖੀਆਂ ਨੇ ਤੇ ਹੋਰ ਵੀ ਜੇ ਕੋਈ ਹੋਏਗੀ ਤੇ ਉਹਦੇ ਸੰਬੰਧ 'ਚ ਅਸੀਂ ਅੱਗੇ ਤਫਤੀਸ਼ 'ਚ ਲਿਆਵਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਇੱਕ
ਬਾਹਰੋਂ ਕਾਲ ਆਈ ਹੈ, ਉਸ ਤੋਂ ਬਾਅਦ ਹੀ ਥ੍ਰੈਟ ਟੈਪ ਕਾਲ ਆਈ ਸੀ, ਉਸ ਤੋਂ ਬਾਅਦ ਬੰਦੇ ਆਏ ਨੇ, ਇੱਦਾਂ ਦਾ ਕੋਈ ਮਾਮਲਾ ਹੈ?
ਉਹ ਚਲੋ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਹਾਂ ਤੇ ਪਹਿਲਾਂ ਤਾਂ ਉਹਨਾਂ ਨਹੀਂ ਸੀ ਦੱਸਿਆ ਸਾਨੂੰ, ਤੇ ਜਿਹੜੀ ਵੀ ਗੱਲ ਅਗਲੀ ਦੱਸਣਗੇ ਸਾਨੂੰ ਤੇ ਕਲੈਰੀਫਾਈ ਕਰਨਗੇ ਤੇ ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਂਗੇ।